ਨੈਣੀਂ ਸੁਰਮਾ ਪਾ ਕੇ ਨਿਕਲੇ ਓ, ਰੱਬ ਜਾਣੇ ਚਮਕਦੇ ਕੋਕੇ ਨੂੰ ਕੀ ਕੀ ਸਮਝਾ ਕੇ ਨਿਕਲੇ ਓ। ਕੋਈ ਤੀਰ ਤਲਵਾਰ ਜਾਂ ਫੁੱਲ ਖਿੜਿਆ, ਜਾਂ ਫਿਰ ਅੰਬਰ ਦੇ ਚਮਕਦੇ ਤਾਰਿਆਂ ਨੂੰ, ਕਿਹੜੀ ਚੀਜ਼ ਨੂੰ ਦੇਖ ਕੇ ਘੜੋ ਕੋਕਾ, ਮੈਂ ਪੁੱਛਣਾ ਚਾਹਵਾਂਗਾ ਅੱਜ ਸੁਨਿਆਰਿਆਂ ਨੂੰ। ਆਪਣਾ ਨਾਮ ਲੈ ਲੈ। ਸਿਕੰਦਰ ਜਾਏ ਕੋਈ ਆਪਣੀ ਹੋਸ਼ ਭੁੱਲਣ, ਝੱਲ ਨਿਗਾਹ ਚੋਂ ਪੈਂਦੇ ਚਮਕਾਰਿਆਂ ਨੂੰ। ਗੋਲੀ ਵਾਂਗ ਜਿਗਰ ਵਿੱਚ ਜਾ ਖੁੱਭਿਆ ਤੇਰੇ ਕੋਕੇ ਦਾ ਲਿਸ਼ਕਾਰਾ ਨੀ। ਜੇ ਕਰਦਾ ਏ ਪੱਟੀ ਵਾਅਦਿਆਂ ਦੀ, ਅੱਜ ਬਚ ਜਾਊ ਇੱਕ ਕੁਆਰਾ ਨੀ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਤੇਰਾ ਕੋਕਾ।